ਰਾਮ ਰਾਮ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਤੁਹਾਡਾ ਸਾਰਿਆਂ ਦਾ, ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਆਏ ਹੋ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਆਮ ਆਦਮੀ ਪਾਰਟੀ ਦਾ, ਸਾਡੀ ਦਾ ਐਮਐਲਏ ਸਾਹਿਬ ਸਰਦਾਰ ਦਲਜੀਤ ਸਿੰਘ ਭੋਲਾ ਗਰੇਵਾਲ ਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਟਿਕਟ ਦਿੱਤੀ ਹੈ, ਇਲੈਕਸ਼ਨ ਲੜਨ ਦਾ ਮੌਕਾ ਦਿੱਤਾ। ਤੇ ਜੇ ਮੈਂ ਏਰੀਏ ਦੀ, ਆਪਣੇ ਵਾਰਡ ਦੀ, ਵਾਰਡ ਨੰਬਰ 5 ਦੀ ਗੱਲ ਕਰਾਂ, ਤੁਸੀਂ ਦੇਖ ਸਕਦੇ ਹੋ ਜਿੱਦਾਂ ਦਾ ਹੰਗਾਰਾ ਲੋਕਾਂ ਕੋਲ ਮਿਲ ਰਿਹਾ। 21 ਤਰੀਕ ਨੂੰ ਉਮੀਦ ਹੈ ਕਿ ਪ੍ਰਮਾਤਮਾ ਸਾਰਾ ਕੁਝ ਪੋਜ਼ਿਟਿਵ ਕਰੂਗਾ ਤੇ ਅਸੀਂ ਬਹੁਤ ਵੱਡੀ ਲੀਡ ਨਾਲ ਜਿੱਤਾਂਗੇ।
ਵਾਰਡ 'ਚ ਤਾਂ ਤੁਹਾਡੇ ਇਕੱਲਾ ਤੁਸੀਂ ਰਹਿ ਗਏ ਹੋ ਔਰ ਇੱਕ ਕਾਂਗਰਸ ਦਾ ਕੈਂਡੀਡੇਟ ਰਹਿ ਗਿਆ ਹੈ।
ਜੀ।
ਕੋਈ ਦੂਸਰਾ ਕੈਂਡੀਡੇਟ ਹੀ ਨਹੀਂ ਹੈ।
ਜੀ ਬਿਲਕੁਲ ਭਾਜੀ, ਬੀਜੇਪੀ ਵਾਲੇ ਕੈਂਡੀਡੇਟ ਸੀ, ਉਹਨਾਂ ਦੀ ਥੋੜੀ ਦਿੱਕਤ ਆ ਗਈ ਹੈ। ਤੇ ਜੇ ਮੈਂ ਆਪਣੇ ਵਾਰਡ ਦੇ ਕੰਮਾਂ ਦੀ ਗੱਲ ਕਰਾਂ, 2.5 ਸਾਲਾਂ ਦੇ ਵਿੱਚ ਬਿਜਲੀ ਦੀ ਪ੍ਰੋਬਲਮ ਸੀਗੀ ਗਗਨਦੀਪ ਕਲੋਨੀ ਦੇ ਵਿੱਚ, ਅੰਮ੍ਰਿਤ ਵਿਹਾਰ ਦੇ ਵਿੱਚ, ਲక్ష్ਮੀ ਕਲੋਨੀ ਦੇ ਵਿੱਚ। ਦੋ ਟਰਾਂਸਫਾਰਮਰ ਅਸੀਂ ਲਵਾਤੇ ਆ। ਗਲੀਆਂ ਬਣਨ ਵਾਲੀਆਂ ਸੀ, ਸ਼ਿਮਲਾ ਕਲੋਨੀ ਦੀ ਗਲੀਆਂ ਬਣਨ ਵਾਲੀਆਂ ਸੀਗੀਆਂ, ਉਹ ਬਣਾਤੀਆਂ ਹੈ। ਤੇ ਜਿਹੜੀਆਂ ਨਵੀਆਂ ਗਲੀਆਂ ਦਾ ਅਸੀਂ 10 ਦਿਨ ਪਹਿਲਾਂ ਮਹੂਰਤ ਕੀਤਾ ਹੈ, ਸ਼ਿਮਲਾ colony, new Nanda colony, Nanda colony, tubewell ਦਾ ਉਦਘਾਟਨ ਕੀਤਾ ਹੈ ਅੰਮ੍ਰਿਤ ਵਿਹਾਰ ਦੇ ਵਿੱਚ। ਨਿਊ ਸ਼ਿਮਲਾ ਕਲੋਨੀ ਵਿੱਚ ਪਾਣੀ ਦੀ ਦਿੱਕਤ ਸੀ, ਟਿਊਬਵੈੱਲ ਦਾ ਉਦਘਾਟਨ ਕੀਤਾ ਹੈ। ਵਿਸ਼ਾਲ ਕਲੋਨੀ ਦੇ ਵਿੱਚ ਪਿਛਲੇ ਬਹੁਤ ਲੰਬੇ ਸਮੇਂ ਤੋਂ ਸੀਵਰੇਜ ਦੀ ਬਹੁਤ ਵੱਡੀ ਸਮੱਸਿਆ ਸੀਗੀ, ਜਿਹੜੀ ਕਿ ਹੁਣ ਦੂਰ ਕਰ ਦਿੱਤੀ ਗਈ ਹੈ ਸੀਵਰੇਜ ਦੀ ਸਮੱਸਿਆ। ਜਿਹੜਾ ਪਾਣੀ ਖੜਦਾ ਸੀ, ਉਹ ਇੱਕ ਸਾਲ ਤੋਂ ਪਾਣੀ ਖੜਨਾ ਉੱਥੇ ਬੰਦ ਹੈ। ਸੜਕ ਅਸੀਂ ਬਣਾਉਣੀ ਸੀ, ਉਹ ਰੋਕੀ ਹੋਈ ਸੀਗੀ। ਹੁਣ ਉੱਥੇ ਸੀਵਰੇਜ ਦੇ ਪਾਈਪਾਂ ਦਾ ਉਦਘਾਟਨ ਕੀਤਾ ਹੈ। ਪਹਿਲਾਂ 10 ਇੰਚੀ ਪਾਈਪ ਸੀ ਤੇ ਅਸੀਂ 16 ਇੰਚੀ ਪਾਈਪ ਪਾਉਣ ਦਾ ਉਦਘਾਟਨ ਕਰਤਾ ਹੈ। ਉਹ ਕੰਮ ਸ਼ੁਰੂ ਹੋ ਗਿਆ ਹੋਇਆ ਹੈ। ਜਿਹੜੀ ਉੱਥੇ ਸੀਵਰੇਜ ਦੀ ਸਮੱਸਿਆ ਖਤਮ ਕਰਕੇ ਗਲੀਆਂ ਨਵੀਆਂ ਬਣਾ ਦਾਂਗੇ। ਜਿਹੜੀ ਭਾਜੀ ਨੇ ਸਕੂਲ ਵਾਲੀ ਗੱਲ ਕੀਤੀ ਹੈ, ਸਕੂਲ ਦਾ ਅੱਗੇ ਸਤਸੰਗ ਪਈ ਹੈ, ਉਹਦਾ ਪ੍ਰੋਸੈਸ ਤੋਰਿਆ ਹੋਇਆ। ਜਦੋਂ ਵੀ ਹੋ ਗਿਆ ਤਾਂ ਹਾਈ ਸਕੂਲ ਅੱਗੇ ਸ਼ਿਫਟ ਕਰ ਦਾਂਗੇ, ਇੱਥੇ ਪ੍ਰਾਇਮਰੀ ਸਕੂਲ ਬਣਾ ਦਾਂਗੇ। ਹੋਰ ਸਾਡੇ ਵਾਰਡ ਦੇ ਵਿੱਚ ਪਾਰਕ ਕੋਈ ਵੀ ਨਹੀਂ ਹੈ। ਇੱਕ ਪਾਰਕ ਹੈ ਸਾਡੇ ਵਾਰਡ ਦੇ ਵਿੱਚ, ਪੂਰੇ 5 ਨੰਬਰ ਵਾਰਡ ਦੇ ਵਿੱਚ, ਆਮੰਤਰਣ ਕਲੋਨੀ ਦੇ ਵਿੱਚ ਹੈ। ਉਹ ਸਿਰਫ ਪਰਸਨਲ ਪਾਰਕ ਹੈ, ਇੱਧਰ ਪਾਰਕ ਨਹੀਂ ਹੈ। ਕੋਸ਼ਿਸ਼ ਹੈ, ਪ੍ਰਮਾਤਮਾ ਕਿਰਪਾ ਕਰੇ ਤਾਂ ਇੱਕ ਵਾਰਡ ਦੇ ਵਿੱਚ ਪਾਰਕ ਬਣਾਵਾਂਗੇ। ਤੇ ਕੈਲਾਸ਼ ਨਗਰ ਕੱਟ ਹੈ ਜਿਹੜਾ ਕਿ ਬੰਦ ਪਿਆ ਹੈ, ਉਹ ਇੱਕ ਮਹੀਨਾ ਪਹਿਲਾਂ ਐਨਐਚਏਆਈ ਦੇ ਪੀਡੀ ਆਏ, ਮੈਡਮ ਆਏ ਸੀ, ਉਹ ਦੱਸ ਕੇ ਗਏ ਵੀ ਤੁਹਾਡਾ ਇਹ ਕੱਟ ਪਾਸ ਹੋ ਗਿਆ ਹੋਇਆ ਹੈ। ਜਲਦ ਅਸੀਂ 2-2.5 ਮਹੀਨੇ ਦੇ ਵਿੱਚ ਵਿੱਚ ਉਹ ਕੱਟ ਵੀ ਖੁਲਵਾਵਾਂਗੇ।
ਤੁਹਾਡੇ ਇਲਾਕੇ 'ਚ ਲਾਅ ਐਂਡ ਆਰਡਰ ਦੀ ਬੜੀ ਸਮੱਸਿਆ ਹੈ ਕਿ ਸੀਸੀਟੀਵੀ ਕੈਮਰੇ ਵੀ ਲੱਗਣਗੇ?
ਜੀ, ਜਿਹੜੀ ਲਾਅ ਐਂਡ ਆਰਡਰ ਦੀ ਤੁਸੀਂ ਦੱਸ ਰਹੇ ਹੋ ਕਿ ਜਿਹੜਾ ਸਾਡਾ ਵਾਰਡ ਨੰਬਰ 5 ਹੈ, ਕੈਲਾਸ਼ ਨਗਰ ਕਾਕੋਵਾਲ ਦੇ ਅੰਦਰ ਅੰਦਰ ਏਰੀਆ ਹੈ, ਇੱਥੇ ਸਾਨੂੰ ਕੋਈ ਜ਼ਿਆਦਾ ਦਿੱਕਤ ਨਹੀਂ ਹੈ। ਠੀਕ ਹੈ, ਕ੍ਰਾਈਮ ਹੈ, ਇਹ ਜਿੱਥੇ ਲੋਕ ਰਹਿੰਦੇ ਆ, ਬੰਦ ਨਹੀਂ ਹੋ ਸਕਦਾ, ਪਰ ਪਰਮਾਤਮਾ ਦੀ ਕਿਰਪਾ ਹੈ ਸਾਡੇ ਇਸ ਏਰੀਏ ਤੇ ਕਿ ਜ਼ਿਆਦਾ ਦਿੱਕਤ ਨਹੀਂ ਆਉਂਦੀ। ਫਿਰ ਵੀ ਜੇ ਜਿੱਥੇ ਵੀ ਕਿਤੇ ਦਿੱਕਤ ਆਉਂਦੀ ਹੈ, ਜਿੱਦਾਂ ਤੁਸੀਂ ਕੈਮਰਿਆਂ ਦੀ ਗੱਲ ਕੀਤੀ ਹੈ, ਉਹ ਐਮਐਲਏ ਸਾਹਿਬ ਨਾਲ ਗੱਲ ਕਰਕੇ ਜ਼ਰੂਰ ਇੰਸਟਾਲ ਕਰਾ
ਲੱਕੀ ਜੀ, ਅੱਜ ਕਿਹੜੇ ਕਿਹੜੇ ਮਹੱਲੇ 'ਚ ਘੁੰਮ ਰਹੇ ਹੋ, ਡੋਰ ਟੂ ਡੋਰ ਜਿਹੜਾ ਕਰ ਰਹੇ ਹੋ ਤੇ ਕੀ ਰਿਸਪੌਂਸ?
ਅੱਜ ਅਸੀਂ ਭਾਜੀ ਅੰਮ੍ਰਿਤ ਵਿਹਾਰ, ਸ਼ਿਮਲਾ colony, Lakshmi colony door to door ਕਰ ਰਹੇ ਹਾਂ।
ਕੱਲ੍ਹ ਵੀ ਸ਼ਿਮਲਾ ਕਲੋਨੀ ਕੀਤਾ ਸੀਗਾ। ਬਹੁਤ ਵਧੀਆ ਰਿਸਪੌਂਸ ਲੋਕਾਂ ਦਾ ਮਿਲ ਰਿਹਾ ਤੇ ਪਰਮਾਤਮਾ ਕਿਰਪਾ ਕਰੂਗਾ ਤੇ ਵੱਡੀ ਲੀਡ ਨਾਲ ਜਿੱਤਾਂਗੇ।
Thank you ਜੀ, thank you.
ਤੇ ਅਸੀਂ ਕਾਂਗਰਸ ਨੂੰ ਅਲਵਿਦਾ ਕਹਿ ਕੇ ਆਮ ਆਦਮੀ ਪਾਰਟੀ ਸ਼ਾਮਲ ਵੀ ਹੋਏ ਹਾਂ। ਔਰ ਲੱਕੀ ਚੌਧਰੀ ਜਿਹੜਾ ਮੁੰਡਾ ਮਿਹਨਤੀ ਮੁੰਡਾ ਹੈ, ਉਹ 2 ਸਾਲਾਂ ਤੋਂ ਇਲਾਕੇ 'ਚ ਕੰਮ ਵੀ ਕਰ ਰਿਹਾ। ਉਹਦੀ ਮਿਹਨਤ ਸਦਕਾ ਅਸੀਂ ਸਾਰੀ ਟੀਮ ਲੈ ਕੇ ਅਸੀਂ ਇਹਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲ ਰਹੇ ਹਾਂ। ਸਾਡੇ ਵਿੱਚ, ਮੇਰੀ ਪੂਰੀ ਟੀਮ ਦੇ ਵਿੱਚ ਲੁਧਿਆਣੇ ਸ਼ਹਿਰ ਦਾ ਜਿਹੜਾ ਕੈਸ਼ੀਅਰ ਕਾਂਗਰਸ ਦਾ, ਉਹ ਵੀ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲ ਰਿਹਾ। ਉਹਨੇ ਵੀ ਕਾਂਗਰਸ ਪਾਰਟੀ ਨੂੰ ਅਲਵਿਦਾ ਕਹਿਤਾ। ਅਸ਼ੋਕ ਸ਼ਰਮਾ ਉਹਦਾ ਨਾਂ ਹੈ, ਵਾਰਡ ਪ੍ਰਧਾਨ।
ਉਮੀਦ ਰੱਖਦੇ ਹੋ ਜੀ ਆਮ ਆਦਮੀ ਪਾਰਟੀ?
ਆਮ ਆਦਮੀ ਪਾਰਟੀ ਤੋਂ ਉਮੀਦ ਇੱਦਾਂ ਹੀ, ਦੇਖੋ, ਕਈ ਵਾਰੀ ਆਪਾਂ ਗਲਤੀਆਂ ਕਰ ਬੈਠਦੇ ਹਾਂ, ਆਜ਼ਾਦ ਨੂੰ ਆਪਾਂ ਕੈਂਡੀਡੇਟ ਨੂੰ ਜਿਤਾ ਦਿੰਦੇ ਹਾਂ। ਉਹ ਜਿਹੜੀ ਉੱਪਰਲੀ ਸਰਕਾਰ ਹੁੰਦੀ ਹੈ, ਕੰਮ ਨਹੀਂ ਹੋਣ ਦਿੰਦੀ। ਇਹਦੇ ਵਿੱਚ ਅਸੀਂ ਇਹ ਸੋਚਿਆ ਵੀ ਮਤਲਬ ਕਹਿੰਦਾ ਵੀ ਜਿਹੜਾ ਉੱਪਰ ਸਰਕਾਰ ਆ ਆਮ ਆਦਮੀ ਪਾਰਟੀ ਦੀ ਆ, ਕੌਂਸਲਰ ਵੀ ਆਮ ਆਦਮੀ ਪਾਰਟੀ ਦਾ ਬਣਦਾ, ਇਲਾਕੇ ਦੀ ਡਿਵੈਲਪਮੈਂਟ ਰੁਕੇਗੀ ਨਹੀਂ। ਇਲਾਕੇ ਦੀ ਪਹਿਲਾਂ ਵੀ ਅਸੀਂ ਜਿਹੜਾ ਅਸੀਂ ਇਹਨੂੰ ਸ਼ਰਮੇ ਨੂੰ ਜਿਤਾਇਆ ਸੀਗਾ, ਰਕੇਸ਼ ਸ਼ਰਮੇ ਨੂੰ ਅਸੀਂ ਉਹ ਜਿਤਾਇਆ ਸੀਗਾ।
ਵੋਟਰਾਂ ਨੂੰ ਕੀ ਕਹਿਣਾ ਹੈ?
ਵੋਟਰਾਂ ਨੂੰ ਅਪੀਲ ਇਹੀ ਹੈ ਵੀ ਜਿਹੜੀ ਸਰਕਾਰ ਉੱਪਰ ਹੈਗੀ ਆ, ਜਿਸ ਤਰ੍ਹਾਂ ਕਿ ਆਮ ਆਦਮੀ ਪਾਰਟੀ ਸਰਕਾਰ ਆ, ਆਪਾਂ ਕੌਂਸਲਰ ਵੀ ਆਮ ਆਦਮੀ ਪਾਰਟੀ ਦਾ ਬਣਾਵਾਂਗੇ ਤਾਂ ਹੀ ਆਪਣਾ ਇਲਾਕੇ ਦਾ ਜਿਹੜੀ ਡਿਵੈਲਪਮੈਂਟ ਦੇ ਕੰਮ ਆ ਉਹ ਪੂਰੇ ਹੋਣਗੇ। ਨਹੀਂ ਤਾਂ ਜਿੱਦਾਂ ਪਿੱਛੇ 5 ਸਾਲ ਅਸੀਂ ਰਕੇਸ਼ ਸ਼ਰਮੇ ਨੂੰ ਆਜ਼ਾਦ ਅਸੀਂ ਉਹ ਜਿਤਾਇਆ ਸੀ। ਮੈਂ ਗੁਰਦੇਵ ਸਿੰਘ ਆ, ਮੇਰੀ ਹੀ ਟੀਮ ਜਿਹੜਾ ਵੀ ਕੌਂਸਲਰ ਜਿਤਾਉਂਦੀ ਆ, ਪਹਿਲਾਂ ਰਕੇਸ਼ ਤੋਂ ਪਹਿਲਾਂ ਸਹਿਗਲ ਨੂੰ ਜਿਤਾਇਆ, ਉਹ ਵੀ ਗੁਰਦੇਵ ਦੀ ਟੀਮ ਨੇ ਜਿਤਾਇਆ। ਫਿਰ ਸ਼ਰਮੇ ਨੂੰ ਜਿਤਾਇਆ, ਉਹ ਵੀ ਗੁਰਦੇਵ ਦੀ ਟੀਮ ਨੇ ਜਿਤਾਇਆ। ਅੱਜ ਲੱਕੀ ਚੌਧਰੀ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਗੁਰਦੇਵ ਦੀ ਟੀਮ ਖੜੀ ਆ। ਵੱਡੀ ਲੀਡ ਨਾਲ ਅਸੀਂ ਇਹਨੂੰ ਜਿਤਾਵਾਂਗੇ। ਤੇ ਅਸੀਂ ਦੇਖ ਲਓ ਵੀ ਰਾਤ ਦਿਨ ਆਹ ਦੇਖੋ, ਇੰਨੀ ਜਿਹੜੀ ਸੰਗਤ ਆ, ਇੰਨੀ ਸੰਗਤ ਜਿਹੜੀ ਆ ਕਿਸੇ ਨਾਲ ਨਹੀਂ ਹੁੰਦੀ। ਮੇਰੇ ਖਿਆਲ ਸਵੇਰੇ 200-300 ਬੰਦਾ ਸੀਗਾ, 100-150 ਹੁਣ ਵੀ ਹੋਣਾ ਹੈ ਨਾ।
ਠੀਕ ਹੈ ਜੀ।